ਇਕ ਮਨ ਪੁਰਖ ਧਿਆਏ ਬਰਦਾਤਾ, ਸੰਤ ਸਹਾਰ ਸਦਾ ਵਿਖਿਆਤਾ। ਤਾਸ ਚਰਨ ਲੈ ਹਿਰਦੈ ਬਸਾਵਾਂ, ਤਉ ਪਰਮ ਗੁਰੂ ਨਾਨਕ ਗੁਣ ਗਾਵ। ਅਮਿ ਦਿਸ਼ਟ ਸ਼ੁਭ ਕਰੈ ਹਰੇ ਅਗ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ ਦੁਖ ਸੰਸਾਰ ਹੈ ਖੋਵੈ। ਗੁਰ ਨਵ ਨਿਧ ਦਰਿਆਉ ਜਨਮ ਹਮ ਕਾਲਖ ਧੋਵੈ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵੱਡੇ ਭਾਗਾਂ ਦੀ ਬਦੌਲਤ ਇਹ ਸਤਸੰਗ ਦੀਆਂ ਘੜੀਆਂ ਨਸੀਬ ਹੋਈਆਂ ਨੇ। ਪੂਰਬ ਕਰਮ ਅੰਕੁਰ ਜਬ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਜਦੋਂ ਜਨਮਾਂ ਜਨਮਾਂਤਰਾਂ ਦੀ ਸੁੱਤੀ ਹੋਈ ਸੁਰਤ ਗੁਰੂ ਚਰਨਾਂ ਦੀ ਛੋਹ ਪਾ ਕਰਕੇ ਅੰਤਰ ਆਤਮੇ ਜਾਗਰਤ ਹੋਈ ਤੇ ਕਾਇਆ ਪਲਟ ਗਈ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲੇਖੇ ਕਾ ਲਹਿਣਾ। ਅੱਜ ਦੇ ਪਾਵਨ ਪਵਿੱਤਰ ਹੁਕਮਨਾਮੇ ਹੁਣੇ ਆਪ ਜੀ ਨੇ ਸਰਵਣ ਕਰਨੇ ਕੀਤੇ। ਸੋਰਠ ਮਹੱਲਾ ਪੰਜਵਾਂ ਅਸ਼ਟਪਦੀਆ। ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭੁੰਗਮ ਸਾਧੇ। ਪੰਚ ਜਨਾ ਸਿਉ ਸੰਗ ਨ ਛੁਟਕਿਓ ਅਧਿਕ ਅਹੰ ਬੁੱਧ ਬਾਧੇ। ਪਿਆਰੇ ਇਨ ਬਿਧ ਮਿਲਣ ਨ ਜਾਈ ਮੈਂ ਕੀਏ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਵਿਵੇਕ ਬੁੱਧ ਦੀ ਜਾਚਨਾ ਹੋਈ। ਸਤਿਗੁਰਾਂ ਨੇ ਸਾਨੂੰ ਸਿੱਖਾਂ ਨੂੰ ਸਿਖਾਉਣਾ ਸੀ ਨਾ, ਇਸ ਕਰਕੇ ਆਖਿਆ। ਸਿੱਖਾਂ ਨੇ ਕਿਤੇ ਬੇਨਤੀ ਕੀਤੀ ਸੀ ਕਿ ਮਹਾਰਾਜ, ਜਦੋਂ ਵੀ ਅਸੀਂ ਹੋਰਨਾਂ ਮਤਾਂ ਮਤਾਂਤਰਾਂ ਵੱਲ ਤੱਕਦੇ ਹਾਂ ਤੇ ਕੋਈ ਘਰ-ਬਾਰ ਦਾ ਪਰਿਵਾਰ ਦਾ ਤਿਆਗ ਕਰਕੇ ਜੀ ਜੰਗਲਾਂ ਬੀਆਬਾਨਾਂ ਵਿੱਚ ਜਾ ਕਰਕੇ ਕੋਈ ਜਲ ਧੂਏ ਜਲ ਧਾਰੇ ਤਾਪ ਕੇ, ਧੂਏ ਤਾਪ ਕੇ, ਜਲ ਧਾਰੇ ਤਾ ਕਰਕੇ ਸਰਦੀ ਦੀ ਰੁੱਤੇ ਪਾਣੀ ਵਿੱਚ ਖਲੋ ਕੇ ਇੱਕ ਲੱਤ ਦੇ ਭਾਰ ਜਲ ਧਾਰੇ ਕਰਨੇ। ਜੇਠ ਹਾੜ ਦੇ ਦਿਨਾਂ ਦੇ ਵਿੱਚ ਧੂਏ ਤਾਪਣੇ, ਚਾਰ ਚੁਫੇਰੇ ਧੂਏ ਤਾ ਕੇ ਵਿਚਾਲੇ ਆਪ ਬਹਿ ਜਾਣਾ, ਵੀ ਇਸ ਤਰ੍ਹਾਂ ਦੇ ਕਿਰਿਆ ਕਰਮ ਕਰਦੇ ਨੇ। ਮਹਾਰਾਜ ਗੁਰਸਿੱਖਾਂ ਨੂੰ ਕੀ ਕਰਨਾ ਉਚਿਤ ਹੈ? ਮਹਾਰਾਜ ਕਹਿੰਦੇ ਮੇਰੇ ਸਿੱਖ ਨੇ ਜਿਹੜੇ, Guru Nanak ਦੇ ਸਿੱਖ ਨੇ ਜਿਹੜੇ, ਉਹਨਾਂ ਨੂੰ ਘਰ-ਬਾਰ ਛੱਡ ਕੇ ਜੰਗਲਾਂ ਬੀਆਬਾਨਾਂ ਵਿੱਚ ਜਾਣ ਦੀ ਲੋੜ ਨਹੀਂ। ਗ੍ਰਹਿ ਤਜ ਬਨਖੰਡ ਜਾਈਐ ਚੁਨ ਖਾਈਐ ਕੰਦਾ, ਅਜੂ ਵਿਕਾਰ ਨਾ ਛਾਡਈ ਪਾਪੀ ਮਨ ਮੰਦਾ। ਘਰ ਬਾਰ ਛੱਡਣਾ ਉਹ ਵੀ ਰੱਬ ਦੀ ਪ੍ਰਾਪਤੀ ਵਾਸਤੇ। ਮਹਾਰਾਜ ਕਹਿੰਦੇ ਐਸਾ ਨਹੀਂ, ਮੇਰਾ ਸਿੱਖ ਕੀ ਕਰੇ? ਮੇਰਾ ਸਿੱਖ ਸਤਸੰਗਤ ਕਰੇ। ਹੁਣੇ ਬਚਨ ਸਰਵਣ ਕਰ ਰਹੇ ਸੀ ਨਾ, ਮੇਰੇ ਮਾਧੋ ਜੀ ਸਤਸੰਗਤ ਮਿਲੇ ਸੋ ਤਰਿਆ। ਪਹਿਲਿਆਂ ਸਮਿਆਂ ਦੇ ਵਿੱਚ ਚਾਰ ਆਸ਼ਰਮ ਜਿਹੜੇ ਬ੍ਰਹਮਚਰਜ ਆਸ਼ਰਮ ਔਰ ਗ੍ਰਸਥ ਆਸ਼ਰਮ ਔਰ ਬਾਨਪ੍ਰਸਥ ਆਸ਼ਰਮ ਤੇ ਸੰਨਿਆਸ ਆਸ਼ਰਮ, ਇਉਂ ਪੱਚੀ ਪੱਚੀ ਸਾਲ ਦਾ ਇੱਕ ਇੱਕ ਆਸ਼ਰਮ ਸੀ। ਇੱਕ ਸਾਲ ਤੋਂ ਪੱਚੀ ਸਾਲ ਤੱਕ ਬ੍ਰਹਮਚਰਜ ਆਸ਼ਰਮ ਔਰ ਪੱਚੀ ਤੋਂ ਪੰਜਾਹ ਤੱਕ ਗ੍ਰਸਥ ਆਸ਼ਰਮ, ਇਕਵੰਜਵੇਂ ਸਾਲ ਤੋਂ ਲੈ ਕਰਕੇ ਤੇ ਪਚੱਤਰਵੇਂ ਸਾਲ ਤੱਕ ਬਾਨਪ੍ਰਸਥ ਆਸ਼ਰਮ ਔਰ ਪਚੱਤਰਵੇਂ ਤੋਂ ਉੱਪਰ ਫਿਰ ਸੌ ਸਾਲ ਤੱਕ ਸੰਨਿਆਸ ਆਸ਼ਰਮ। ਮੇਰੇ ਪਾਤਸ਼ਾਹ ਜੀ ਕਹਿੰਦੇ ਉਹਨਾਂ ਸ਼ਾਸਤਰਾਂ ਕਿਤਾਬਾਂ ਦੇ ਮੁਤਾਬਕ ਨਹੀਂ ਮੇਰੇ ਸਿੱਖ ਨੇ ਜੀਵਨ ਜ਼ਿੰਦਗੀ ਜਿਉਣੀ। ਮੇਰਾ ਸਿੱਖ ਕੇਵਲ ਤੇ ਕੇਵਲ ਇੱਕ ਦਾ ਸ਼ਬਦ ਦਾ ਪੁਜਾਰੀ ਹੈ ਤੇ ਜਿਹੜਾ ਸ਼ਬਦ ਦੇ ਨਾਲ ਜੁੜੇਗਾ, ਸਤ ਸੰਗਤ ਕਰੇਗਾ, ਉਹ ਯਕੀਨਨ ਮੁਕਤੀ ਦਾ ਅਧਿਕਾਰੀ ਮੰਨਿਆ ਜਾਵੇਗਾ। ਮੁਕਤ ਬਪੜੀ ਭੀ ਗਿਆਨੀ ਤਿਆਗਿਆ, ਉਹਨੂੰ ਤਾਂ ਜਿਹੜੀ ਮੁਕਤੀ ਆ ਉਹ ਵੀ ਕਦਾਚਿਤ ਨਹੀਂ ਚਾਹੀਦੀ। ਇਸ ਪ੍ਰਕਾਰ ਮਹਾਰਾਜ ਨੂੰ ਸਿੱਖਾਂ ਨੇ ਜਦੋਂ ਪੁੱਛਿਆ ਕਿ ਮਹਾਰਾਜ ਕਿਹੜੇ ਸਾਧਨ ਵਰਤੀਏ, ਕੋਈ ਭੁੱਖਾ ਰਹਿ ਕੇ, ਕੋਈ ਪਿਆਸਾ ਰਹਿ ਕਰਕੇ, ਅੰਨ ਨਾ ਖਾਇਆ ਸਾਦ ਗਵਾਇਆ, ਬਹੁਤ ਦੁੱਖ ਪਾਇਆ ਦੂਜਾ ਭਾਇਆ, ਬਸਤਰ ਨਾ ਪਹਿਰੇ ਐਨਸ ਕਹਿਰੇ, ਮੌਨ ਵਿਗੂਤਾ ਕਿਉ ਜਾਗੇ ਗੁਰ ਬਿਨ ਸੂਤਾ, ਪਗ ਓਪੇ ਤਾਣਾ ਆਪਣਾ ਕੀਆ ਕਮਾਣਾ, ਆਲ ਮਲ ਖਾਈ ਸਿਰ ਛਾਈ ਪਾਈ, ਮੂਰਖ ਅੰਧੇ ਪਤ ਗਵਾਈ। ਤੋ ਮਹਾਰਾਜ ਹੋਰ ਤਰ੍ਹਾਂ ਦੇ ਜਿਹੜੇ ਵਿਹਿਤ ਕਰਮ ਨੇ ਕੀ ਉਹ ਆਪ ਜੀ ਦੇ ਸਿੱਖਾਂ ਨੂੰ ਵੀ ਜ਼ਰੂਰੀ ਨੇ? ਮਹਾਰਾਜ ਕਹਿੰਦੇ ਨਹੀਂ, ਰੱਬ ਦੀ ਪ੍ਰਾਪਤੀ ਜੇਕਰ ਚਾਹੁੰਦਾ ਕੋਈ ਤਾਂ ਉਹਦੇ ਲਈ ਸਭ ਤੋਂ ਸੌਖਾ ਸਾਧਨ ਜਿਹੜਾ ਹੈ, ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ। ਜਿਹਦੇ ਮਸਤਕ ਦੇ ਉੱਪਰ ਪੂਰਬਲੀ ਲਿਖਤ ਜਿਹੜੀ ਹੈ ਉਹ ਭਲੀ ਉਕਰੀ ਹੋਈ ਹੈ, ਭਲੇ ਭਾਗ ਨੇ ਜਿਹਦੇ ਮੱਥੇ ਦੇ, ਉਹਨੂੰ ਸੰਗਤ ਵਿੱਚ ਆਉਣਾ, ਜੁੜਨਾ, ਬੈਠਣਾ, ਹਰੀ ਜਸ ਗਾਇਨ ਕਰਨਾ, ਹਰੀ ਜਸ ਸੁਣਨਾ। ਕੋਈ ਗਾਵੇ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ ਕਿ ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ। ਸਿਰ ਕਰਮਨ ਤੋਂ ਭਾਵ ਹੁੰਦਾ ਸਿਰੇ ਸਿਰੇ ਦਾ ਕੰਮ, ਸ਼੍ਰੋਮਣੀ ਕਰਮ। ਜਿਹੜਾ ਸਤ ਸੰਗਤ ਦੇ ਵਿੱਚ ਆ ਗਿਆ ਉਹਦਾ ਜ਼ਾਮਨ ਫਿਰ ਗੁਰੂ ਹੋ ਗਿਆ। ਗੁਰੂ ਉਹਦੇ ਲੋਕ ਪਰਲੋਕ ਦੇ ਕਾਰਜ ਰਾਸ ਕਰ ਦਿੰਦਾ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਏ। ਗੁਰੂ ਸਾਹਿਬਾਨ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਲੈ ਕਰਕੇ ਗੁਰਮੁਖ ਵੀਰਾਂ ਨੇ, ਭਰਾਵਾਂ ਨੇ, ਪ੍ਰਬੰਧਕਾਂ ਨੇ ਇਹ ਤਿੰਨ ਰੋਜ਼ਾ ਦੀਵਾਨ ਮਹਾਂਪੁਰਸ਼ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਟਾਂਡੇ ਵਾਲਿਆਂ ਤੋਂ ਜਾਚਨਾ ਕਰਕੇ ਲਏ ਨੇ। ਅੱਜ ਰਾਤਰੀ ਦਾ ਦੂਸਰਾ ਦੀਵਾਨ ਹੈ। ਦੇਖੋ ਇਹ ਸੁਹਾਵਣਾ ਸਮਾਂ ਜਿਹੜਾ ਨਾ, ਇਹ ਗੁਰੂ ਮਹਾਰਾਜ ਦੀ ਜਿਹਦੇ ਤੇ ਕਿਰਪਾ ਹੋਵੇ। ਦੇਖੋ ਨੌ ਖੰਡ ਪ੍ਰਿਥਮੀ ਹੈ, ਨਵਖੰਡ ਪ੍ਰਿਥਮੀ ਦੇ ਵਿੱਚ ਸੱਤ ਦੀਪ ਨੇ, ਸੱਤ ਸਾਗਰ ਨੇ, ਔਰ ਨੌਖੰਡ ਪ੍ਰਿਥਮੀ ਦੇ ਅੰਦਰ ਭਰਤ ਖੰਡ ਵਿੱਚ ਹਿੰਦੁਸਤਾਨ ਸ਼ਹਿ ਦੇਸ਼ ਵਸਦਾ। ਹਿੰਦੁਸਤਾਨ ਦੇ ਵਿੱਚ ਪੰਜਾਬ ਸੂਬਾ ਤੇ ਪੰਜਾਬ ਸੂਬੇ ਦੇ ਅੰਦਰ ਲੁਧਿਆਣਾ ਜ਼ਿਲ੍ਹਾ, ਲੁਧਿਆਣੇ ਜ਼ਿਲ੍ਹੇ ਦੇ ਅੰਦਰ ਜੰਡੀ ਨਗਰ, ਜੋ ਸਤਿਗੁਰਾਂ ਨੇ ਕਿਰਪਾ ਕੀਤੀ ਹੈ ਆਪਣੀਆਂ ਪਿਆਰੀਆਂ ਸੰਗਤਾਂ ਨੂੰ ਉਦਮ ਔਰ ਪ੍ਰੇਰਨਾ, ਭਲੀ ਪ੍ਰੇਰਨਾ ਦੇ ਕਰਕੇ ਨਿਵਾਜਿਆ ਹੈ। ਹਰ ਇੱਕ ਹੱਥ ਆਇਆ ਵਰਸਾਣੇ ਬਹੁਤ ਤੇਰੇ। ਰੱਬ ਕਿਸੇ ਇੱਕ ਦੇ ਹੱਥ ਵਸ ਆਉਂਦਾ ਹੈ, ਵਰਸਾਣੇ ਬਹੁਤ ਤੇਰੇ, ਬਹੁਤੇ ਵਰਸਾਏ ਜਾਂਦੇ ਨੇ। ਜਿੱਦਾਂ ਇਹਨਾਂ ਵੀਰਾਂ ਨੇ, ਪ੍ਰਬੰਧਕਾਂ ਨੇ ਉਪਰਾਲਾ ਕੀਤਾ, ਉਹਨਾਂ ਦਾ ਨਿੱਜੀ ਇਹਦੇ ਵਿੱਚ ਕੋਈ ਮੁਫਾਦ ਨਹੀਂ, ਨਿੱਜੀ ਗਰਜ਼ ਕੋਈ ਨਹੀਂ। ਗੁਰੂ ਮਹਾਰਾਜ ਦੇ ਬਚਨ ਚੇਤੇ ਕਰਨੇ, ਗੁਰੂ ਮਹਾਰਾਜ ਦੀ ਦੱਸੀ ਹੋਈ ਰੀਤ ਪ੍ਰੀਤ ਹਿਰਦੇ ਅੰਦਰ ਧਾਰਨ ਕਰਨੀ, ਇਹ ਗੁਰਸਿੱਖਾਂ ਦੇ ਹਿੱਸੇ ਆਉਂਦਾ ਹੈ।
ਜਦੋਂ ਚੰਗਾ ਕੰਮ ਕਰਦੇ ਹੋਈਏ ਨਾ, ਉਹਦੇ 'ਚ ਅੜਚਣਾ ਬੜੀਆਂ ਆਉਂਦੀਆਂ ਨੇ, ਤੇ ਗੁਰੂ ਮਹਾਰਾਜ ਆਪ ਹੀ ਆਪਣਿਆਂ ਕਾਰਜਾਂ ਨੂੰ ਰਾਸ ਕਰਦੇ ਨੇ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਪਾਵਨ ਬਚਨ ਨੇ, ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲੇਖੇ ਕਾ ਲਹਿਣਾ। ਜਿਹਦੇ ਮਸਤਕ ਤੇ ਪੂਰਬਲੀ ਲਿਖਤ ਭਲੀ ਅੰਕੁਰਿਤ ਹੋਈ ਹੈ, ਭਲੀ ਜਿਹੜੀ ਹੈ ਲਿਖਤ ਉਹ ਪਈ ਜਿਸ ਦੇ ਮੱਥੇ ਤੇ, ਉਹਨੂੰ ਮਾਲਕ ਦੇ ਦਰੋਂ ਨਿਵਾਜਸ਼ਾਂ, ਸਤਿਗੁਰਾਂ ਦੇ ਦਰ ਘਰ ਤੋਂ ਕਿਰਪਾ ਦਇਆ ਦ੍ਰਿਸ਼ਟੀ ਉਹਨਾਂ ਨੂੰ ਹਾਸਲ ਹੁੰਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਪਾਵਨ ਬਾਣੀ, ਕੋਈ ਗਾਵੇ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਜਿਹੜਾ ਵੀ ਕੋਈ ਬਾਣੀ ਨੂੰ ਪਿਆਰ ਨਾਲ ਪੜ੍ਹਦਾ ਹੈ, ਪਿਆਰ ਨਾਲ ਸੁਣਦਾ ਹੈ, ਅੱਖਰ ਅੱਖਰ ਬਾਣੀ, ਤੇ ਬਾਣੀ ਉਹਦਾ ਭਲਾ ਕਰਦੀ ਹੈ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਗੁਰੂ ਜੈਸਾ ਦੇਵ ਦਾਨਵ ਦੇਵ ਦਾਨੀ ਹੋਰ ਕੋਈ ਹੈ ਨਹੀਂ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਗੁਰੂ ਕੇ ਕਾਰਜਾਂ ਦੇ ਵਿੱਚ ਜਿਨ੍ਹਾਂ ਦੀ ਸੇਵਾ ਲੱਗਣੀ ਹੈ, ਉਹ ਮਾਲਕ ਨੇ ਪਹਿਲਾਂ ਹੀ ਚੁਣਿੰਦਾ ਚੁਣੇ ਹੋਏ ਹੁੰਦੇ ਹਨ। ਹਰ ਇੱਕ ਨੂੰ ਤਾਂ ਸੇਵਾ ਵੀ ਨਹੀਂ ਨਾ ਮਿਲਦੀ। ਜਿਸ ਮਸਤਕ ਭਾਗ ਸੋ ਲਾਗਾ ਸੇਵ, ਜਿਹਦੇ ਮੱਥੇ ਦੇ ਚੰਗੇ ਭਾਗ, ਉਹਨੂੰ Guru Nanak ਦੇ ਦਰ ਘਰ ਦੀ ਸਿੱਖੀ ਕਮਾਉਣੀ, ਸੇਵਾ ਕਮਾਉਣੀ ਉਹਨੂੰ ਪ੍ਰਾਪਤ ਹੁੰਦੀ ਹੈ। ਸੋ ਆਵਨ ਆਏ ਸ੍ਰਿਸ਼ਟ ਮੈਂ ਬਿਨ ਬੂਝੇ ਪਸ ਢੋਰ, ਨਾਨਕ ਸੇਵਕ ਸੋ ਬੁਝੈ ਜਾ ਕੇ ਭਾਗ ਮਥੋਰ। ਆਉਣ ਨੂੰ ਤਾਂ ਚੁਰਾਸੀ ਲੱਖ ਦੁਨੀਆ, ਚੁਰਾਸੀ ਲੱਖ ਜੂਨੀਆਂ ਵਿਚਲੇ ਜੀਵ ਜੰਤ ਆਏ ਸੰਸਾਰ ਤੇ, ਇਕੱਲੀ ਮਨੁੱਖਾ ਜਾਤੀ ਦੀ ਹੀ ਕੀ ਗਿਣਤੀ ਹੈ। ਜਦੋਂ ਸਾਧ ਸੰਗਤ ਜੀਓ ਸਤਿਗੁਰਾਂ ਦੀ ਪਵਿੱਤਰ ਪਾਵਨ ਬਾਣੀ ਨੂੰ ਗੌਰ ਨਾਲ ਪੜ੍ਹੀਏ ਤੇ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ। ਹਜੂਰ ਪਾਤਸ਼ਾਹ ਜੀ ਦੀ ਰਹਿਮਤ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਆਵਨ ਆਏ ਸ੍ਰਿਸ਼ਟ ਮੈਂ ਬਿਨ ਬੂਝੇ ਪਸ ਢੋਰ, ਨਾਨਕ ਸੇਵਕ ਸੋ ਬੁਝੈ ਜਾ ਕੇ ਭਾਗ ਮਥੋਰ। ਜਿਹਦੇ ਮੱਥੇ ਦੇ ਉਜਲ ਭਾਗ ਨੇ, ਉਹ ਮਨੁੱਖੀ ਜਾਮੇ ਦਾ ਅਰਥ, ਮਨੁੱਖੀ ਜਾਮੇ ਦਾ ਪ੍ਰਯੋਜਨ ਉਹ ਸਮਝ ਪਾਉਂਦਾ। ਬਹੁਤੀ ਤਾਂ ਦੁਨੀਆ ਇੱਥੇ ਦੀਵਾਨਾਂ ਦੇ ਵਿੱਚ ਵੀ ਕਿਤੇ ਸਾਰੇ ਸੁਣਨ ਵਾਸਤੇ ਥੋੜ੍ਹਾ ਆਉਂਦੇ ਨੇ। ਜਿੱਥੇ ਜਿੱਥੇ ਤੱਕ ਦੀ ਕਿਸੇ ਦੀ ਖਾਹਿਸ਼ ਹੈ, ਤਮੰਨਾ ਹੈ, ਉੱਥੋਂ ਉੱਥੋਂ ਤੱਕ ਹੀ ਪਹੁੰਚਦੇ ਨੇ। ਭਾਗਾਂ ਵਾਲੇ ਉਹ ਹੁੰਦੇ ਨੇ ਜਿਹੜੇ ਗੁਰੂ ਘਰ ਆ ਕੇ ਗੁਰੂ ਕੀ ਹਜ਼ੂਰੀ ਵਿੱਚ, ਜਿਹੜੇ ਵੀਰਾਂ ਦੀ ਉਧਰ ਲੰਗਰ ਵਾਲੇ ਪਾਸੇ ਜਾਂ ਹੋਰ ਪਾਸੇ ਆਵਾਜਾਈ ਜਿਹੜੀ ਹੈ ਸੰਗਤ ਦੀ, ਉਹਨੂੰ ਕੰਟਰੋਲ ਕਰਨ 'ਚ ਬੈਠਣਾ ਉੱਠਣਾ, ਤੋ ਜਿੰਨੇ ਵੀ ਵੱਧ ਤੋਂ ਵੱਧ ਸਾਰੇ ਇੱਧਰ ਆ ਕਰਕੇ, ਕਿਉਂਕਿ ਸੁਣਨ ਤੋਂ ਜ਼ਰੂਰੀ ਤਾਂ ਕੋਈ ਗੱਲ ਨਹੀਂ, ਜਾ ਕੋ ਆਏ ਸੋਈ ਬਿਹਾਜੋ। ਜਿਸ ਕਾਰਜ ਲਈ ਆਏ ਆ, ਘਰਾਂ ਚੋਂ ਨਿਕਲ ਕੇ, ਘਰਾਂ ਚੋਂ ਕਾਰ ਵਿਹਾਰ ਛੱਡ ਕੇ, ਜੇ ਉਹ ਕਾਰਜ ਹੀ ਨਾ ਕੀਤਾ, ਘੁੰਮ ਫਿਰ ਕੇ ਚਾਹ ਪਾਣੀ ਜਲ ਪਾਣੀ ਛਕ ਕੇ ਤੇ ਵਾਪਸੀ ਕਰ ਗਏ, ਤੇ ਜਿਹੜੇ ਕਾਰਜਾਂ ਦੇ ਲਈ ਐਡਾ ਉਪਰਾਲਾ ਕੀਤਾ ਗਿਆ, ਇਸ਼ਤਿਹਾਰ ਛਾਪੇ ਗਏ, ਫਿਰ ਕਿੰਨੇ ਕਿੰਨੇ ਦਿਨ ਅਨਾਉਂਸਮੈਂਟ ਹੁੰਦੀ ਰਹਿੰਦੀ ਗੁਰਦੁਆਰਿਓਂ ਕਿ ਭਾਈ ਫਲਾਣੇ ਤਰੀਕ ਨੂੰ ਦੀਵਾਨ ਸਜਣੇ ਨੇ, ਪਹੁੰਚਿਓ। ਤੇ ਫਿਰ ਸੰਗਤ ਜਿਹੜੀ ਹੈ ਉਹ ਦਿਨ ਪ੍ਰਤੀ ਦਿਨ ਆਸ ਕਰਦੀ ਹੈ, ਤੇ ਫਿਰ ਭਾਗਾਂ ਵਾਲੇ ਹੁੰਦੇ ਨੇ ਜਿਨ੍ਹਾਂ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੁੜ ਬੈਠਣਾ ਪ੍ਰਾਪਤ ਹੁੰਦਾ ਹੈ। ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ, ਤਿਨ ਕੀ ਧੂਰ ਨਾਨਕ ਦਾਸ ਬਾਂਛੇ, ਜਿਨ ਹਰ ਨਾਮ ਹਿਰਦੈ ਪਰੋਈ। ਅਬਿਨਾਸੀ ਜੀਵਨ ਕੋ ਦਾਤਾ ਸਿਮਰਤ ਸਭ ਮਲ ਖੋਈ, ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾਂ ਕੀ ਸ਼ਰਨ ਪਿਆ ਸੁਖ ਪਾਈਏ, ਬਹੁਰ ਦੁਖ ਨ ਹੋਈ ਰਹਾਉ। ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ, ਤਿਨ ਕੀ ਧੂਰ ਨਾਨਕ ਦਾਸ ਬਾਂਛੇ, ਤਿਨ ਹਰ ਜਿਨ ਹਰ ਨਾਮ ਹਿਰਦੈ ਪਰੋਈ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਆਓ ਜਿੰਨਾ ਸਮਾਂ ਦਿੱਤਾ ਸੀ ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰੀ ਹੈ। ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰ ਗੁਰਦਿਆਲ ਸਿੰਘ ਜੀ ਟਾਂਡੇ ਵਾਲਿਆਂ ਦੇ ਦੀਵਾਨ ਚੱਲ ਰਹੇ ਨੇ, ਭਾਗਾਂ ਵਾਲੀਆਂ ਸੰਗਤਾਂ ਲਾਹਾ ਲੈ ਰਹੀਆਂ ਨੇ। ਆਓ ਉਹਨਾਂ ਦੇ ਜਥੇ ਪਾਸੋਂ ਗੁਰਬਾਣੀ, ਗੁਰੂ ਜਸ, ਹਰੀ ਜਸ ਸਰਵਣ ਕਰਦੇ ਹਾਂ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।